ਨਾਲ ਜੁੜੇ ਨੇ ਕਿਸਾਨ ਭਰਾ। ਹਾਂਜੀ ਭਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿੱਥੋਂ ਆਏ ਆ ਜੀ ਤੁਸੀਂ?
ਵੀਰੇ, ਅਸੀਂ ਕਲਾਣੇ ਪਿੰਡ ਤੋਂ ਆਏ ਹਾਂ, ਤਹਿਸੀਲ ਬੁਢਲਾਡਾ, ਜ਼ਿਲ੍ਹਾ ਮਾਨਸਾ। ਏਕਤਾ ਉਗਰਾਹਾਂ ਯੂਨੀਅਨ ਵੱਲੋਂ ਆਏ ਜੀ।
ਕਿੰਨੇ ਦਿਨ ਹੋ ਗਏ ਤੁਹਾਨੂੰ ਇੱਥੇ ਆਏ ਨੂੰ?
ਸਾਨੂੰ ਧਰਨੇ ਤੇ ਲਗਾਤਾਰ ਬੈਠਿਆਂ ਨੂੰ ਜੀ 40 ਦਿਨ ਹੋ ਗਏ ਜੀ।
ਪੂਰਾ ਯਕੀਨ ਆ ਤੁਹਾਨੂੰ ਵੀ ਅਸੀਂ ਜਿੱਤਾਂਗੇ ਜ਼ਰੂਰ?
ਹਾਂਜੀ, ਅਸੀਂ ਇਹ ਪੂਰੇ ਕਾਨੂੰਨ ਰੱਦ ਕਰਵਾ ਕੇ ਵਾਪਸ ਜਾਵਾਂਗੇ ਜੀ।
ਤਾਂ ਕੌਣ ਤੁਹਾਡੇ ਬੱਚੇ ਵੀ ਹੈ, ਫੈਮਿਲੀ ਵੀ ਹੈ ਨਾਲ?
ਫੈਮਿਲੀ ਵੀ ਆਏ, ਜਵਾਕ ਸਾਰੇ ਨਾਲ ਨੇ ਜੀ, ਤੇ ਵਿੱਚ ਦੀ ਟਾਈਮ ਕੱਢ ਕੇ ਬਦਲ ਬਦਲ ਕੇ ਬਾਰੀਆਂ ਮੁਤਾਬਕ ਆਈ ਜਾਂਦੇ ਜੀ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਖੇਤੀ ਨਾਲ ਜੁੜੇ ਹੋਏ ਨੂੰ?
ਖੇਤੀ ਨਾਲ ਜੁੜੇ ਨੂੰ ਘੱਟੋ ਘੱਟ ਸਾਡੇ ਬਜ਼ੁਰਗਾਂ ਨੂੰ 30 ਸਾਲ ਹੋ ਗਏ ਜੀ।
ਗਾਹਾਂ ਤੁਹਾਡੇ ਬੱਚੇ ਆ ਜਿਹੜੇ, ਉਹ ਵੀ ਤੁਹਾਡੇ ਨਾਲ ਇਸ ਸੰਘਰਸ਼ ਵਿੱਚ ਪੂਰੇ ਵਧੀਆ ਤਰੀਕੇ ਨਾਲ ਜੁੜੇ ਹੋਏ ਆ ਜੀ?
ਹਾਂ, ਪੂਰੇ ਜੁੜੇ ਹੋਏ ਆ, ਸਾਡੇ ਨਾਲ ਨੇ, ਸਾਰਿਆਂ ਦਾ ਸਹਿਯੋਗ ਹੈ ਜੀ।
ਬੱਚੇ ਨਾਲ ਨੇ ਸਾਡੇ।
ਆਪਣਾ ਕੀ ਨਾਮ ਭਾਜੀ?
ਮਲਕੀਤ ਸਿੰਘ ਵੀਰੇ।
ਅੱਛਾ, ਤੁਸੀਂ ਵੀ ਪਹਿਲੇ ਦਿਨ ਤੋਂ ਹੀ ਜੁੜੇ ਹੋਏ ਆ?
ਹਾਂ, 26 ਤਰੀਕ ਤੋਂ ਆ ਰਿਹਾ ਜੀ।
ਅੱਛਾ, ਜ਼ਿਲ੍ਹਾ ਮਾਨਸੇ ਤੋਂ ਤੁਸੀਂ?
ਹਾਂ, ਮਾਨਸਾ ਤੋਂ ਜੀ, ਪਿੰਡ ਕਲਾਣਾ।
ਸੋ ਇਹ ਸਨ ਸਾਡੇ ਨਾਲ ਜ਼ਿਲ੍ਹਾ ਮਾਨਸਾ ਤੋਂ ਕਿਸਾਨ ਜੁੜੇ ਹੋਏ, ਜੋ ਕਿ ਪਹਿਲੇ ਦਿਨ ਤੋਂ ਹੀ, ਹਾਂਜੀ, ਜੋ ਕਿ ਪਹਿਲੇ ਦਿਨ ਤੋਂ ਹੀ ਇਸ ਕਿਸਾਨੀ ਸੰਘਰਸ਼ ਦੇ ਨਾਲ ਜੁੜੇ ਹੋਏ ਨੇ।
ਫੇਰ ਵੀ ਨਹੀਂ ਕੁਛ।
ਤੁਸੀਂ ਦੇਖ ਰਹੇ ਹੋ ਵੀ ਮੌਸਮ ਵੀ ਖਰਾਬ ਆ, ਮੀਂਹ ਪੈ ਰਿਹਾ, ਫਿਰ ਵੀ ਇਹ ਆਪਣੇ ਪੂਰੇ ਜਿੰਦ ਜਾਨ ਦੇ ਨਾਲ ਇਸ ਸੰਘਰਸ਼ ਦੇ ਨਾਲ ਜੁੜੇ ਹੋਏ ਨੇ। ਆਓ ਗੱਲਬਾਤ ਕਰਦੇ ਹਾਂ ਹੋਰ। ਹਾਂਜੀ, ਕਿੱਥੋਂ ਆਏ ਹੋ ਤੁਸੀਂ?
ਪੰਜਾਬ ਸੇ, ਪੰਜਾਬ ਸੇ ਜੀ।
ਅੱਛਾ ਜੀ, ਕਿੰਨੇ ਦਿਨ ਹੋ ਗਏ ਤੁਹਾਨੂੰ ਆਏ ਨੂੰ ਜੀ?
ਸਾਨੂੰ ਹੋ ਗਏ ਜੀ 35-36 ਦਿਨ ਹੋ ਗਏ ਜੀ।
ਤੇ ਪਹਿਲੇ ਦਿਨ ਤੋਂ ਜੁੜੇ ਆ ਜਾਣੀ?
ਪਹਿਲੇ ਦਿਨ ਤੋਂ ਹੀ ਜੁੜੇ ਹੋਏ ਆ ਜੀ।
ਅੱਛਾ, ਆਪਾਂ ਖੇਤੀ ਕਰਦੇ ਆ ਜੀ?
ਖੇਤੀ ਕਰਦੇ ਆ ਜੀ।
ਅੱਛਾ ਜੀ। ਸੋ ਇਹ ਕਿਸਾਨ ਵੀਰ ਸਾਡੇ ਨਾਲ ਜੁੜੇ ਆ, ਤੁਸੀਂ ਦੇਖ ਸਕਦੇ ਹੋ ਅਸੀਂ ਇਹਨਾਂ ਨਾਲ ਗੱਲ ਕਰ ਰਹੇ ਹਾਂ। ਸੋ ਤੁਹਾਨੂੰ ਉਮੀਦ ਹੈਗੀ ਆ ਵੀ ਅਸੀਂ ਜਿੱਤਾਂਗੇ ਜ਼ਰੂਰ?
ਹਾਂਜੀ, ਜਿੱਤ ਕੇ ਜਾਵਾਂਗੇ, ਜ਼ਰੂਰ ਜਿੱਤ ਕੇ ਜਾਵਾਂਗੇ।
ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ
ਜਿੰਦਾਬਾਦ।
ਸੋ ਕਿਸਾਨਾਂ ਦਾ ਜੋਸ਼ ਤੁਸੀਂ ਦੇਖ ਸਕਦੇ ਹੋ, ਪੂਰੇ ਜੋਸ਼ੋ ਹਵਾਸ਼ ਨਾਲ ਨਾਅਰੇ ਲਗਾ ਰਹੇ ਨੇ। ਸੋ ਆਓ ਅਸੀਂ ਅੱਗੇ।